ਸਤਿਨਾਮ ਵਾਹਿਗੁਰੂ ਜੀ। ਮਾਰੂ ਮਹੱਲਾ ਪੰਜਵਾਂ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ। ਰਹਾਉ। ਉਦਾਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਸੰਤ ਕਿਰਪਾ ਤੇ ਹਿਰਦੈ ਵਸੈ, ਦੂਜਾ ਭਾਉ ਮਿਟਾਵਨਾ। ਭਗਤ ਦਇਆ ਤੇ ਬੁੱਧ ਪ੍ਰਗਾਸ਼ੈ, ਦੁਰਮਤ ਦੂਖ ਤਜਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਜਨਮ ਗਰਭ ਨਾ ਪਾਵਨਾ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਨੌ ਨਿਧ ਰਿੱਧ ਸਿਧ ਪਾਈ, ਜੋ ਤੁਮਰੈ ਮਨ ਭਾਵਨਾ। ਸੰਤ ਬਿਨਾ ਮੈਂ ਥਾਉ ਨ ਕੋਈ, ਔਰ ਨ ਸੂਝੈ ਜਾਵਨਾ। ਮੋਇ ਨਿਰਗੁਣ ਕੋ ਕੋਇ ਨ ਰਾਖੈ, ਸੰਤਾਂ ਸੰਗ ਸਮਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਦੇ ਹਰ ਹਰ ਰਾਵਨਾ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਦੇ ਹਰ ਹਰ ਰਾਵਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਵਿੱਚੋਂ ਰਾਗ ਮਾਰੂ ਦੇ ਅੰਦਰ ਆਪ ਜੀ ਨੇ ਸਾਹਿਬਾਂ ਦਾ ਪਾਵਨ ਸ਼ਬਦ ਸਰਵਣ ਕੀਤਾ ਹੈ। ਅਸ਼ਟਪਦੀਆਂ ਦਾ ਸ਼ਬਦ ਦਾ ਸਰੂਪ ਹੈ। ਅੱਠ ਪੌੜੀਆਂ ਹਨ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਅਠਾਰਾਂ ਤੇ ਸੁਭਾਇਮਾਨ ਹੈ। ਸਤਿਗੁਰੂ ਪਰਮੇਸ਼ਰ ਨੂੰ ਸੰਬੋਧਨ ਹੋ ਕੇ ਕਹਿ ਰਹੇ ਹਨ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ। ਹੇ ਸਤਿਗੁਰੂ ਜੀ, ਆਪ ਮੇਰੇ ਹਿਰਦੇ ਘਰ ਵਿੱਚ ਆਓ, ਮੇਰੇ ਤੇ ਰਹਿਮ ਕਰੋ, ਮੇਰੇ ਤੇ ਦਇਆ ਕਰੋ।
ਮੇਰੇ ਕੰਨਾਂ ਵਿੱਚ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਸੁਣਾ। ਇੱਕ ਅਰਜ਼ੋਈ ਆਵਾਜ਼ ਦੇ ਕੇ ਕੀਤੀ ਮਾਲਕ ਦੇ ਸਾਹਮਣੇ, ਪਰਮੇਸ਼ਰ ਦੇ ਸਾਹਮਣੇ ਕਿ ਆ ਦਾਤਾ, ਆ ਮਿਹਰ ਕਰ, ਮੇਰੇ ਹਿਰਦੇ ਘਰ ਵਿੱਚ ਆ ਕੇ ਵਸ ਜਾ, ਕੇਵਲ ਵਸੀ ਨਾ, ਮੇਰੇ ਤੇ ਦਇਆ ਕਰੀ, ਮੇਰੇ ਤੇ ਮਿਹਰ ਕਰੀ, ਮੇਰੇ ਤੇ ਕਿਰਪਾ ਕਰੀ, ਮੇਰੇ ਕੰਨਾਂ ਨੂੰ ਆਪਣੇ ਨਾਮ ਦਾ ਰਸ ਦਈ, ਆਪਣੇ ਨਾਮ ਦੀ ਆਵਾਜ਼ ਸੁਣਾਈ, ਹਰ ਜਸ ਸ਼ਰਵਣ ਸੁਣਾਵਣਾ, ਕੰਨਾਂ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਸੁਣਾ। ਇਹ ਸ਼ਬਦ ਸਤਿਗੁਰਾਂ ਨੂੰ ਕਿਹਾ, ਹੇ ਸਤਿਗੁਰੂ, ਐ ਮੇਰੇ ਗੁਰੂਦੇਵ, ਪਿਆਰੇ ਗੁਰੂ, ਆ ਮੇਰੇ ਹਿਰਦੇ ਵਿੱਚ ਵਸ ਤੇ ਵਸ ਕੇ ਮੇਰੇ ਕੰਨਾਂ ਵਿੱਚ ਰੱਬ ਦੇ ਨਾਮ ਦੀਆਂ ਗੱਲਾਂ ਸੁਣਾਉਣੀਆਂ ਕਰ। ਉਹ ਸਿਫਤ ਸਲਾਹ ਮੇਰੇ ਕੰਨਾਂ ਵਿੱਚ ਗੂੰਜੇ। ਜਿਵੇਂ ਜਿਵੇਂ ਇਹ ਕੰਨ ਸਿਫਤ ਸਲਾਹ ਸੁਣਦੇ ਨੇ, ਸੁਣ ਕੇ ਹਿਰਦੇ ਤੱਕ ਲਿਜਾਂਦੇ ਨੇ, ਫਿਰ ਇਹ ਹਿਰਦਾ ਸਾਫ਼ ਹੋ ਜਾਂਦਾ, ਪਾਕ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਗੁਰਬਾਣੀ 'ਚ ਜਿੱਥੇ ਇਹ ਬੋਲ ਸਾਨੂੰ ਮਿਲਣਗੇ ਨਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ, ਇਕਾਗਰ ਚਿੱਤ ਹੋ ਕੇ, ਸਾਵਧਾਨ ਹੋ ਕੇ, ਸੁਚੇਤ ਹੋ ਕੇ। ਉੱਥੇ ਸਤਿਗੁਰਾਂ ਦੀ ਬਾਣੀ 'ਚ ਬੇਅੰਤ ਵਾਰ ਤੁਹਾਨੂੰ ਇਹ ਵੀ ਸਮਝਾਇਆ ਗਿਆ ਵੀ ਚਿੱਤ ਦੀ ਇਕਾਗਰਤਾ ਲਈ ਜਪਣਾ ਜ਼ਰੂਰੀ। ਪਹਿਲੋਂ ਤੁਸੀਂ ਜਪੋਗੇ ਸੁਚੇਤ ਹੋ ਕੇ, ਫਿਰ ਇਹ ਇਕਾਗਰ ਚਿੱਤ ਆਪੇ ਹੋ ਜਾਏਗਾ। ਵੀ ਇਕਾਗਰਤਾ ਲਈ ਰੱਬ ਦਾ ਚਿੰਤਨ, ਅਕਾਲ ਪੁਰਖ ਦੀ ਆਰਾਧਨਾ, ਅਸੀਂ ਜੋ ਵੀ ਬਾਣੀ ਪੜ੍ਹ ਰਹੇ ਹਾਂ, ਨਾਮ ਜਪ ਰਹੇ ਹਾਂ, ਸੇਵਾ ਕਰ ਰਹੇ ਹਾਂ, ਇਹਦਾ ਮਤਲਬ ਹੀ ਅੰਦਰ ਦੀ ਇਕਾਗਰਤਾ ਹੈ। ਤੇ ਸਾਡੇ ਸੁਭਾਅ ਨੇ, ਸਾਡੇ ਮਨ ਨੇ ਸਾਨੂੰ ਰੱਬ ਦੇ ਨੇੜੇ ਆਉਣ ਹੀ ਨਹੀਂ ਦਿੱਤਾ। ਸੰਸਾਰ ਵਿੱਚ ਜਦੋਂ ਆਪਾਂ ਵਿਚਰਦੇ ਹਾਂ, ਕੋਈ ਵੱਡਾ ਵਿਅਕਤੀ ਆਏ, M L A, M P, ਇੱਥੋਂ ਤੱਕ ਵੀ ਸਰਪੰਚ ਪੰਚ ਜਿਹੜਾ ਹੈ, ਐਮ ਸੀ ਕਿਸੇ ਕਰਮ ਲਈ ਸਾਡੇ ਸਾਹਮਣੇ ਆਇਆ ਹੈ, ਤੇ ਸਾਡੀ ਇੱਕ ਮਨਾਇਕ ਇੱਛਾ ਹੁੰਦੀ ਵੀ ਮੈਂ ਇਹਦੇ ਨੇੜੇ ਢੁਕਾਂ, ਮੈਂ ਇਹਨੂੰ ਜਾ ਕੇ ਮਿਲਾਂ, ਵੀ ਮੇਰੀ ਫੋਟੋ ਇਹਦੇ ਨਾਲ ਹੋ ਜਾਏ। ਜਦੋਂ ਗੁਰੂ ਕੋਲ ਆਪਾਂ ਆਏ ਤੇ ਸਾਰਿਆਂ ਤੋਂ ਪਿੱਛੇ ਜਾ ਕੇ ਬਹਿ ਗਏ ਦੂਰ। ਹੁਣ ਆਪਾਂ ਆਖਿਆ ਮੈਂ ਤੇ ਸਹਿਜ ਪਾਠ ਜਾਣਨਾ ਜੀ, ਮੈਂ ਤੇ ਬਾਣੀ ਪੜ੍ਹ ਲੈਂਦਾ, ਅਖੰਡ ਪਾਠ 'ਚ ਵੀ ਡਿਊਟੀ ਲਾਨਾ, ਪਰ ਸੱਜਣਾ ਤੂੰ ਇਹ ਨਹੀਂ ਪੜ੍ਹਿਆ ਇਹ ਗੁਰੂ ਕੋਲ ਬਹਿਣਾ ਕਿਵੇਂ ਹੈ। ਸਤਿਗੁਰਾਂ ਨੂੰ ਪੁੱਛਿਆ ਗਿਆ ਵੀ ਤੇਰੀ ਪ੍ਰਾਪਤੀ ਲਈ, ਤੇਰੇ ਨਾਲ ਸੰਬੰਧ ਜੋੜਨ ਲਈ ਦਾਤਾ ਮੈਂ ਤੇਰੇ ਦਰ 'ਤੇ ਆ ਕੇ ਬਵਾਂ ਕਿਵੇਂ?
ਮੇਰਾ ਤੇ ਤੇਰਾ ਸੰਬੰਧ ਕਿਵੇਂ ਜੁੜੇ ਵੀ ਐਮ ਐਲ ਏ ਐਮ ਪੀ ਨੇੜੇ ਹੋਣ, ਉਹਨਾਂ ਨਾਲ ਤੇ ਮੈਂ ਫੋਟੋ ਖਿਚਵਾ ਲੈਂਦਾ, ਉਹਨਾਂ ਦੀ ਕੁਰਸੀ 'ਤੇ ਵੀ ਬਹਿਣਾ ਜਾ ਕੇ, ਪਰ ਤੇਰੇ ਤੇ ਨੇੜੇ ਮੈਨੂੰ ਮੇਰਾ ਮਨ ਬਹਿਣ ਹੀ ਨਹੀਂ ਦਿੰਦਾ। ਮੈਂ ਪਿੱਛੇ ਕੰਧ ਨਾਲ ਢੋਹ ਲਾ ਕੇ ਬੈਠਾ, ਕਰੀ ਜਾਓ ਕੀਰਤਨ, ਕਰੀ ਜਾਓ ਕਥਾ। ਆਪਾਂ ਨੂੰ ਤੇ ਪੁੱਛਿਆ ਕਿਸੇ ਨੇ ਵੀ ਕੀ ਸੁਣ ਕੇ ਆਇਆ, ਆਪਾਂ ਆਖਿਆ ਪਤਾ ਹੀ ਨਹੀਂ। ਇੱਕ ਪ੍ਰਚਾਰਕ ਕਹਿੰਦਾ ਵੀ ਇੰਨਾ ਹੀ ਸੁਣ ਕੇ ਆ ਜਾਈ ਵੀ ਮੂਲ ਮੰਤਰ ਕੀ ਹੈ। ਮੂਲ ਮੰਤਰ ਰੱਬ ਦਾ ਸੰਪੂਰਨ ਸਰੂਪ ਉਹਦੇ 'ਚ ਬਿਆਨ ਕੀਤਾ ਗਿਆ ਹੈ। ਬਸ ਇੰਨੇ ਕੁ ਗੁਣ ਧਾਰਨ ਕਰ ਲੈ, ਜ਼ਿੰਦਗੀ ਤਬਦੀਲ ਹੋ ਜਾਏਗੀ। ਉਹਦੀ ਆਰੰਭਤਾ ਹੈ ਇੱਕ ਓੰਕਾਰ, ਪਰਮਾਤਮਾ ਇੱਕ ਹੈ, ਸਾਰਿਆਂ 'ਚ ਸਮਾਇਆ ਹੋਇਆ ਹੈ। ਸਤਿਨਾਮ ਸਦਾ ਰਹਿਣ ਵਾਲਾ ਹੈ। ਉਹ ਜਗਤ ਦਾ ਕਰਤਾ ਹੈ, ਕਰਤਾ ਪੁਰਖ, ਸਾਰਿਆਂ ਨੂੰ ਜੀਵਨ ਦੇਣ ਵਾਲਾ ਹੈ, ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਹੁਣ ਅੱਗੇ ਜਿਹੜੇ ਦੋ ਬਚਨ ਸਾਹਿਬਾਂ ਕੀਤੇ, ਉਹ ਸਾਡਾ ਬੜਾ ਧਿਆਨ ਮੰਗਦੇ ਨੇ ਵੀ ਤੂੰ ਗਿਆ ਸੈਂ ਗੁਰੂ ਕੋਲ, ਜਿਹਦੇ ਕੋਲ ਤੂੰ ਗਿਆ ਉਹ ਤੇ ਨਿਰਭਉ ਹੈ, ਪਰ ਤੂੰ ਤੇ ਸੈਰ ਕਰਨ ਜਾਂਦਾ ਵੀ ਡੰਡਾ ਲੈ ਕੇ ਜਾਂਦਾ ਵੀ ਕਿਤੇ ਰਸਤੇ 'ਚ ਕੋਈ ਘਟਨਾ ਨਾ ਵਾਪਰ ਜੇ, ਕੂਕਰ ਨਾ ਪੈ ਜਾਣ, ਤੇਰੇ ਮਨ 'ਚ ਤੇ ਭੈ ਵਸਿਆ, ਮਾੜਾ ਜਿਹਾ ਖੜਾਕ ਹੋਇਆ ਤਾਂ ਵੀ ਡਰ ਗਿਆ। ਜਦੋਂ ਬਾਣੀ ਪੜ੍ਹੀ, ਬਾਣੀ ਨੇ ਤੇ ਆਖਿਆ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਪਰ ਆਪਾਂ ਤੇ ਡਰੇ ਰਹੇ। ਬੜੇ ਕੰਮ ਸਾਥੋਂ ਡਰ ਨੇ ਕਰਵਾਏ ਨੇ ਵੀ ਸਾਡੇ ਜੋੜੇ ਚੁੱਕੇ ਜਾ ਰਹੇ ਨੇ। ਮਨੁੱਖ ਮਨੁੱਖ ਦੇ ਨਾਲ ਇਹੋ ਜਿਹਾ ਵਰਤਾਰਾ ਕਰ ਰਿਹਾ ਹੈ ਵੀ ਸਾਨੂੰ ਜੋੜੇ ਘਰ ਦਾ ਪ੍ਰਬੰਧ ਕਰਨਾ ਪਿਆ ਵੀ ਜਮ੍ਹਾਂ ਕਰਾ ਦਿਓ ਤੇ ਲੋਕ ਚੁੱਕ ਕੇ ਲੈ ਜਾਣਗੇ। ਇਹ ਸਾਡੀਆਂ ਆਦਤਾਂ ਨੇ, ਇਹ ਸਾਡੀ ਕਰਤੂਤ ਹੈ। ਇਹਨੂੰ ਕਿਹਾ ਹੈ ਕਰਤੂਤ ਪਸ਼ੂ ਕੀ ਮਾਨਸ ਜਾਤ। ਇਹ ਆਇਆ ਉਹ ਵੀ ਗੁਰੂ ਘਰੇ ਚੁੱਕਣ ਵਾਲਾ ਵੀ, ਦੂਜਾ ਵੀ। ਇੱਕ ਤੇ ਜੋੜੇ ਪਾਲਸ਼ ਵੀ ਕਰਦਾ, ਝਾੜਦਾ ਵੀ ਹੈ। ਹਾਂ, ਇੱਕ ਵੇਖਣ ਆਉਂਦਾ ਵੀ ਕੋਈ ਬਾਹਰ ਪਿਆ ਹੋਵੇ ਨਵਾਂ, ਵੀ ਆਪਾਂ ਤੇ ਪਾ ਕੇ ਲੰਘ ਜਾਣਾ। ਤੇ ਇਹ ਕਰਮ ਬਾਬਾ ਬਿਧੀ ਚੰਦ ਖੁਦ ਕਰਦੇ ਸਨ, ਜਿਹੜੇ ਸਮਾਂ ਪਾ ਕੇ ਸਾਡੇ ਸੰਤ ਬਣੇ, ਬ੍ਰਹਮ ਗਿਆਨੀ ਹੋਏ। ਜਦੋਂ ਸਤ ਸੰਗਤ ਵਿੱਚ ਆਏ, ਗੁਰੂ ਨੇ ਸਮਝਾਇਆ ਵੀ ਨਹੀਂ ਸੱਜਣਾ, ਸੰਗਤ ਵਿੱਚ ਜੋੜਿਆਂ ਦੀ ਸੇਵਾ ਕਰਦਿਆਂ ਵੀ ਇਹ ਕਰਮ ਕਰ ਲੈਂਦੇ ਸਨ। ਜਦੋਂ ਗੁਰੂ ਦਰ ਤੇ ਆਏ, ਮੱਝਾਂ ਚੋਰੀ ਕਰਕੇ ਲਿਜਾ ਰਹੇ ਸਨ। ਕਿਸੇ ਮਹਾਨ ਸੰਤ ਦੇ ਨਾਲ ਇਹੋ ਜਿਹਾ ਮਿਲਾਪ ਹੋਇਆ, ਪਿੱਛੇ ਲੱਗੇ ਨੇ ਲੋਕ, ਫੜ ਹੀ ਨਹੀਂ ਸਕੇ। ਜ਼ਿੰਦਗੀ ਇਹੋ ਜਿਹੀ ਤਬਦੀਲ ਹੋ ਗਈ ਵੀ ਆਪਣੇ ਗੁਰੂ ਵਾਸਤੇ ਫਿਰ ਬਲਦੀ ਭੱਠੀ 'ਚ ਬਹਿ ਜਾਂਦੇ ਨੇ, ਘੋੜਾ ਲਿਆਉਂਦੇ ਨੇ, ਦਰਿਆਵਾਂ ਵਿੱਚ ਛਾਲਾਂ ਮਾਰ ਜਾਂਦੇ ਨੇ, ਕੋਈ ਪਰਵਾਹ ਨਹੀਂ।
ਤੇ ਗੁਰੂ ਸੀਨੇ ਨਾਲ ਲਾ ਕੇ ਕਹਿੰਦਾ, ਬਿਧੀ ਚੰਦ ਸੀਨਾ, ਸੀਨਾ ਇਹਨਾਂ ਦੀ ਗੋਦ ਸੀ, ਗੁਰੂ ਕਾ ਸੀਨਾ। ਇਹ ਮਾਣ ਮਿਲਦਾ ਸੇਵਾ ਵਾਲਿਆਂ ਨੂੰ। ਪਰ ਸਾਡੇ ਪੱਲੇ ਗੱਲਾਂ ਤੋਂ ਬਿਨਾਂ ਕੁਝ ਨਾ ਰਿਹਾ। ਗੁਰੂ ਦੇ ਕੋਲ ਹੁੰਦਿਆਂ ਵੀ ਗੁਰੂ ਤੋਂ ਦੂਰ ਰਹੇ ਅਸੀਂ। ਸਤਿਗੁਰਾਂ ਨੇ ਬਾਣੀ 'ਚ ਆਵਾਜ਼ ਦਿੱਤੀ ਵੀ ਜੇ ਮੇਰੇ ਕੋਲੋਂ ਕੁਝ ਲੈਣਾ ਹੈ, ਤੂੰ ਸੰਸਾਰਕ ਬਾਦਸ਼ਾਹ ਪਾਤਸ਼ਾਹ ਨਾਲ ਸੰਬੰਧ ਜੋੜਨਾ, ਮੇਰੇ ਨਾਲ ਜੋੜ ਕੇ ਤੇ ਵੇਖ, ਪਰ ਸਾਰਿਆਂ ਤੋਂ ਪਹਿਲਾਂ ਮੇਰੇ ਕੋਲ ਬਹਿਣਾ ਸਿੱਖ ਲਈ, ਦੂਰ ਨਾ ਬਹੀਂ ਕਦੀ ਵੀ। ਗੁਰੂ ਸਾਹਿਬਾਂ ਨੂੰ ਪੁੱਛਿਆ ਗਿਆ ਕਿ ਕਿਵੇਂ ਬਹੀਏ? ਪੰਜਵੇਂ ਪਾਤਸ਼ਾਹ ਦੱਸਦੇ ਨੇ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਵੀ ਗੁਰੂ ਦੇ ਨੇੜੇ ਹੋ ਕੇ ਬਹਿ ਕੇ ਗੁਰੂ ਤੋਂ ਪੁੱਛੀ ਵੀ ਮਾਲਕਾ, ਮੇਰੀ ਤੇ ਜ਼ਿੰਦਗੀ ਡਾਵਾਂ ਡੋਲ ਹੈ, ਮੈਂ ਤੇ ਬੜਾ ਦੁਖੀ ਹਾਂ। ਸਾਹਿਬ ਆਖਿਆ ਸੁਣ ਲੈਂਦਾ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਬਿਦ ਨਿੱਕੀ ਖਟਾਨੀ। ਨਿੱਕੀ ਖਟਾਨੀ ਕਹਿੰਦੇ ਨੇ ਚੰਗੀ ਹਾਲਤ ਬਣ ਜਾਣੀ। ਸਾਹਿਬ ਆਖਿਆ ਬੜੇ ਲੋਕਾਂ ਨੂੰ ਦੁੱਖ ਸੁਣਾਇਆ, ਉਹਨਾਂ ਮੇਰਾ ਮੌਜੂ ਉਡਾਇਆ, ਬੜਾ ਕੁਝ ਆਖਿਆ। ਕਿਸੇ ਤੋਂ ਧੰਨ ਮੰਗਿਆ, ਉਹਨੇ ਆਖਿਆ ਵੀ ਲੋੜ ਹੀ ਨਹੀਂ ਸੀ ਤੈਨੂੰ ਇਹ ਪੰਗੇ ਲੈਣ ਦੀ, ਕਿਉਂ ਇੰਨਾ ਧੰਨ ਲਾਉਂਦਾ, ਵੀ ਜੇ ਤੇਰੇ ਕੋਲ ਨਹੀਂ ਕੰਮ ਹੀ ਨਾ ਛੇੜ। ਪਰ ਕਿਸੇ ਸਿਆਣੇ ਤੋਂ ਸੁਣਿਆ ਵੀ ਗੁਰੂ ਇਸ ਤਰ੍ਹਾਂ ਨਹੀਂ ਕਰਦਾ। ਫਿਰ ਮੈਂ ਚਲਾ ਗਿਆ ਗੁਰੂ ਕੋਲ, ਜਿਹਦਾ ਇਹ ਸਰੀਰ ਸੀ, ਜਿਸ ਕਾ ਤਨ ਮਨ, ਜਿਹਦਾ ਇਹ ਮਨ ਸੀ, ਜਿਹਦਾ ਇਹ ਧਨ ਸੀ, ਧਨ ਸਭ ਤਿਸ ਕਾ। ਸਤਿਗੁਰੂ ਕਹਿਣ ਲੱਗੇ ਉਹ ਬੜਾ ਸੁਚੱਜਾ ਤੇ ਸਿਆਣਾ ਹੈ, ਸੋਈ ਸੁਘੜ ਸੁਜਾਨੀ। ਇਹਦੇ ਕੋਲ ਆਇਆ, ਆਪਣਾ ਦੁੱਖ ਰੱਖਿਆ ਸਾਹਮਣੇ, ਕੁਰਲਾਇਆ ਮੈਂ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਉਹਨੇ ਸੁਣ ਲਿਆ ਜੀ, ਉਹਨੇ ਮੇਰਾ ਮੌਜੂ ਨਹੀਂ ਉਡਾਇਆ। ਫਿਰ ਮੇਰੀ ਹਾਲਤ ਚੰਗੀ ਬਣ ਗਈ। ਤਉ ਬਿਦ ਨਿੱਕੀ ਖਟਾਨੀ। ਗੁਰੂ ਸੁਣ ਲੈਂਦਾ। ਸੰਸਾਰ ਦੇ ਲੋਕ ਨਹੀਂ, ਸੰਸਾਰ ਦੇ ਲੋਕ ਬੜਾ ਕੁਝ ਕਹਿ ਦੇਣਗੇ। ਜਦੋਂ ਉਹਨਾਂ ਨੂੰ ਆਪਣਾ ਦੁੱਖ ਸੁਣਾਏਗਾ, ਪਹਿਲੀ ਗੱਲ ਤੇ ਬਾਣੀ ਕਹਿੰਦੀ ਸੁਣਾ ਹੀ ਨਹੀਂ ਸਕਦਾ, ਕਿਹਨੂੰ ਸੁਣਾਏਗਾ? ਸਤਿਗੁਰਾਂ ਨੂੰ ਕਿਸੇ ਸਿੱਖ ਨੇ ਭਰੀ ਸਭਾ 'ਚ ਆਖਿਆ ਵੀ ਮਾਲਕਾ, ਮੈਂ ਚਾਹੁੰਦਾ ਆਪਣੇ ਦੁੱਖ ਇਹਨਾਂ ਲੋਕਾਂ ਨਾਲ ਸਾਂਝੇ ਕਰ ਲਾਂ।
ਸਤਿਗੁਰਾਂ ਆਖਿਆ ਨਹੀਂ, ਕਿਸੇ ਇੱਕ ਨੂੰ ਸੁਣਾਏਗਾ ਹਜ਼ਾਰਾਂ ਸੁਣਾ ਦੇਣਗੇ। ਸਿੱਖ ਕਹਿੰਦਾ ਵੀ ਇਹ ਤੇ ਬੜੇ ਸੁਖੀ ਨੇ, ਰੋਜ਼ ਤੁਹਾਡੇ ਕੋਲ ਆਉਂਦੇ ਨੇ, ਬੜਾ ਧੰਨ ਹੈ ਇਹਨਾਂ ਕੋਲ। ਸਤਿਗੁਰੂ ਕਹਿਣ ਲੱਗੇ ਮੇਰੀ ਨਿਗਾਹ 'ਚ ਇਹ ਸੁਖੀ ਨਹੀਂ ਹੈ ਤੇ ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਇਹ ਤੇ ਦੁੱਖ ਦੀਆਂ ਪੰਡਾਂ ਨੇ, ਐਵੇਂ ਇਹਨਾਂ ਨੂੰ ਚੰਗੇ ਮਨੁੱਖ ਜਾਣੀ ਬੈਠਾ ਹੈ। ਮਾੜਾ ਜਿਹਾ ਛੇੜ ਕੇ ਤੇ ਵੇਖ, ਤੇਰੇ ਨਾਲੋਂ ਜ਼ਿਆਦਾ ਦੁਖੀ ਹੋਣਗੇ। ਹਾਂ, ਦੁੱਖ ਘਟ ਜਾਣਗੇ ਜਦੋਂ ਮਾਲਕ ਕੋਲ ਬਹਿਣਾ ਸ਼ੁਰੂ ਕਰੇਗਾ, ਜਦ ਸੱਜਣ ਸੱਚੇ ਪਾਤਸ਼ਾਹ ਕੋਲ ਬਹਿਣਾ ਆਰੰਭ ਕਰੇਗਾ। ਤੇ ਉਹਦੇ ਕੋਲ ਤਾਂ ਬਹੇਗਾ ਜੇ ਇਸ ਤਰ੍ਹਾਂ ਆਵਾਜ਼ ਮਾਰੇਗਾ। ਪੰਜਵੇਂ ਪਾਤਸ਼ਾਹ ਤਰੀਕਾ ਦੱਸ ਰਹੇ ਨੇ ਵੀ ਹੇ ਸਤਿਗੁਰੂ, ਇਹ ਮੇਰੇ ਪਿਆਰੇ ਗੁਰੂ, ਆ ਮੇਰੇ ਹਿਰਦੇ ਘਰ ਵਿੱਚ ਵਸ ਤੇ ਮੇਰੇ ਕੰਨਾਂ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਸੁਣਾ। ਗੁਰੂ ਨੂੰ ਸੰਬੋਧਨ ਹੋ ਕੇ ਸ਼ਬਦ। ਫਿਰ ਪਹਿਲੀ ਪੌੜੀ ਸਤਿਗੁਰਾਂ ਸ਼ਬਦ ਦਾ ਕੇਂਦਰੀ ਭਾਵ ਹੈ। ਪਹਿਲੀ ਪੌੜੀ 'ਚ ਕਹਿੰਦੇ ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਹੁਣ ਆਪਾਂ ਤੇ ਨਹੀਂ ਗਾਇਆ ਗੁਰੂ ਕੋਲ, ਗੁਰੂ ਦੇ ਨੇੜੇ ਆ ਕੇ ਵੀ ਗੱਲਾਂ ਬਾਤਾਂ, ਨਿੰਦਿਆ ਚੁਗਲੀ, ਈਰਖਾ, ਦਵੈਤ, ਸਾੜਾ, ਆਪਣੇ ਘਰੇਲੂ ਕੰਮ। ਕਈ ਵਾਰੀ ਕਈ ਮਨੁੱਖ ਹੁੰਦੇ ਇਹੋ ਜਿਹੇ ਨੇ, ਘਰ ਉਹਨਾਂ ਕੁਝ ਨਹੀਂ ਬੋਲਿਆ, ਗੁਰਦੁਆਰੇ ਤੱਕ ਨਹੀਂ ਬੋਲੇ, ਗੁਰਦੁਆਰੇ ਵੜਦਿਆਂ ਸਾਰ ਉਹਨਾਂ ਇੱਕ ਦੂਜੇ ਦੇ ਨਾਲ, ਭਾਵੇਂ ਉਹ ਨਾ ਵੀ ਚਾਹੁੰਦਾ ਹੋਵੇ, ਕਈ ਵਾਰੀ ਸੁਣਨ ਵਾਲਾ ਦੁਖੀ ਹੋ ਜਾਂਦਾ ਵੀ ਹੁਣ ਤੇ ਖਹਿੜੇ ਨਹੀਂ ਛੱਡਦੇ, ਵੀ ਦੂਰ ਹੀ ਬਹਿ ਜਾਓ, ਚੰਗੀ ਗੱਲ ਹੈ। ਉਹਦਾ ਸੁਭਾਅ ਬਣਿਆ ਕਿ ਉਹਨੇ ਸਾਰਾ ਕੰਮ ਗੁਰਦੁਆਰੇ ਕਰਕੇ ਜਾਣਾ ਹੈ ਤੇ ਜਿਹੜੀ ਆਲੇ ਦੁਆਲੇ ਦੀ ਖਬਰ ਸਾਰੀ ਦੇਣੀ ਹੈ, ਉਹਨੂੰ ਵਿਅਕਤੀ ਚਾਹੀਦਾ ਇੱਕ। ਹੁਣ ਸਤਿਗੁਰਾਂ ਆਖਿਆ ਨਹੀਂ, ਐਸਾ ਨਹੀਂ ਵੀ ਜਦੋਂ ਤੂੰ ਮੇਰੇ ਹਿਰਦੇ ਘਰ ਵਿੱਚ ਆਇਆ ਵਸਿਆ, ਹੇ ਪਿਆਰੇ ਗੁਰੂ, ਤੇਰੇ ਆਇਆਂ ਮੇਰਾ ਮਨ ਤੇ ਤਨ ਖੇੜੇ ਵਿੱਚ ਹੋ ਗਿਆ। ਨਾਨਕ ਨਾਮ ਮਿਲੈ ਤਾਂ ਜੀਵੈ ਜੀਵਾਂ। ਫਿਰ ਕੀ ਹੋਇਆ ਕਿ ਤਨ ਮਨ ਥੀਵੈ ਹਰਿਆ, ਤੁਧ ਆਵਤ ਇਵ ਮੇਰਾ ਮਨ ਤਨ ਹਰਿਆ। ਪਹਿਲੀ ਗੱਲ ਕੀ ਆਖੀ? ਤਰਸ ਪਿਆ ਮੇਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਇੱਥੇ ਵਿਸ਼ਰਾਮ ਲਾਣਾ, ਨਾਨਕ ਇੱਥੇ ਰੁਕ ਜਾਣਾ। ਨਾਮ ਮਿਲੈ ਤਾਂ ਜੀਵਾਂ, ਜੇ ਤੇਰਾ ਨਾਮ ਮਿਲੇ ਤਾਂ ਮੈਂ ਆਤਮਿਕ ਪੱਖ ਮੇਰਾ ਜਿਉਂਦਾ ਹੈ। ਨਾਮ ਮਿਲਦਿਆਂ ਮੇਰਾ ਮਨ ਤੇ ਤਨ ਖੇੜੇ ਵਿੱਚ ਆ ਜਾਂਦਾ ਹੈ। ਹੁਣ ਸਤਿਗੁਰੂ ਕਹਿ ਰਹੇ ਨੇ ਪੰਜਵੇਂ ਪਾਤਸ਼ਾਹ ਵੀ ਦਾਤਾ ਤੇਰੇ ਆਇਆਂ ਮੇਰਾ ਮਨ ਤੇ ਤਨ ਆਤਮਿਕ ਜੀਵਨ ਵਾਲਾ ਹੋ ਜਾਂਦਾ ਹੈ। ਹੇ ਸਤਿਗੁਰੂ, ਤੇਰੇ ਚਰਨਾਂ ਵਿੱਚ ਰਹਿ ਕੇ ਹੀ ਪਰਮਾਤਮਾ ਦਾ ਜਸ ਗਾਇਆ ਜਾ ਸਕਦਾ ਹੈ। ਇਹ ਤੇਰੇ ਕੋਲ ਆ ਕੇ ਇਹ ਬਣੇ ਜੀ, ਇਹਦਾ ਨਾਂ ਧਰਮਸ਼ਾਲਾ ਸੀ। ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣ ਤੋਂ ਬਾਅਦ ਰੱਖਿਆ ਗਿਆ ਵੀ ਗੁਰੂ ਅੰਦਰ ਪ੍ਰਕਾਸ਼ ਹੋ ਗਿਆ, ਇਹਦਾ ਨਾਂ ਰੱਖ ਦਿੱਤਾ ਗਿਆ ਗੁਰਦੁਆਰਾ, ਨਹੀਂ ਤੇ ਧਰਮਸ਼ਾਲਾ ਹੈ। ਸਤਿਗੁਰੂ ਜਾਂਦੇ ਨੇ, ਧਰਮਸ਼ਾਲਾ ਬਣਾ ਲੈਂਦੇ ਨੇ, ਉੱਥੇ ਧਰਮ ਦਾ ਪਾਠ ਕੀਤਾ ਜਾਂਦਾ ਹੈ। ਪਰ ਅੱਜ ਇੱਥੇ ਧਰਮ ਦਾ ਪਾਠ ਨਹੀਂ, ਅੱਜ ਤੇ ਗੁਰੂ ਘਰਾਂ 'ਚ ਪ੍ਰਧਾਨਗੀ ਤੋਂ ਪੱਗਾਂ ਲੱਥਦੀਆਂ ਨੇ, ਜਿਹੜੇ ਕੇਸਾਂ ਦੀ ਬੇਅਦਬੀ ਤੋਂ ਵਾਰ-ਵਾਰ ਰੋਕਿਆ ਜਾਂਦਾ। ਜਦੋਂ ਕੋਈ ਦੂਜਾ ਕਰਦਾ ਸੀ ਕਟਾਕਸ਼ ਕਰਨੇ ਆ, ਸਾਡੇ ਆਪਣੇ ਇੱਕ ਦੂਜੇ ਦੀ ਕਰ ਰਹੇ ਨੇ।
ਗੁਰੂ ਗੋਦ ਵਿੱਚ ਇੱਕ ਦੂਜੇ ਦੀ ਇੱਜ਼ਤ ਨੂੰ ਰੋਲਿਆ ਜਾਂਦਾ ਹੈ, ਇਹ ਸਾਡੀ ਸਿੱਖੀ ਹੈ। ਸਤਿਗੁਰਾਂ ਆਖਿਆ ਤੈਨੂੰ ਵੇਖ ਕੇ ਮੈਨੂੰ ਚਾਅ ਚੜ੍ਹ ਗਿਆ। ਹੇ ਸਤਿਗੁਰੂ, ਮਨ ਕਹਿ ਰਿਹਾ ਹੈ ਵੀ ਜਦੋਂ ਮੇਰੇ ਮਨ ਵਿੱਚ ਤੂੰ ਵਸਦਾ ਮੈਂ ਮੇਰਾ ਮਨ ਤਨ ਹਰਿਆ ਹੋ ਜਾਂਦਾ ਹੈ। ਮੇਰੇ ਤੇ ਕਿਰਪਾ ਕਰ, ਮੇਰੇ ਕੰਨਾਂ ਨੂੰ ਆਪਣੀ ਬਾਣੀ ਸੁਣਾ। ਤੇ ਜਦੋਂ ਬਾਣੀ ਸੁਣਨਾ ਫਿਰ ਭਗਤ ਦਇਆ ਤੇ ਬੁੱਧ ਪਰਗਾਸ਼ੈ, ਦੁਰਮਤ ਦੂਖ ਤਜਾਵਨਾ। ਹੇ ਭਾਈ, ਪ੍ਰਮਾਤਮਾ ਦੇ ਭਗਤ ਦੀ ਕਿਰਪਾ ਨਾਲ ਬੁੱਧੀ ਵਿੱਚ ਆਤਮਿਕ ਜੀਵਨ ਵਾਲਾ ਚਾਨਣ ਜਿਹੜਾ ਹੋ ਜਾਂਦਾ, ਖੋਟੀ ਮੱਤ ਤੇ ਸਾਰੇ ਵਿਆਹ ਵਿਕਾਰ ਫਿਰ ਤਿਆਗੇ ਜਾਂਦੇ ਨੇ, ਫਿਰ ਵਿਕਾਰੀ ਮਨ ਨਹੀਂ ਰਹਿੰਦਾ, ਫਿਰ ਵਿਕਾਰ ਹੀ ਜਿੰਦ ਕਰਦੀ ਨਹੀਂ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨ ਪਾਵਨਾ। ਜਦੋਂ ਦਰਸ਼ਨ ਕਰਨਾ ਤੇ ਮੇਰਾ ਮਨ ਅੰਦਰਲਾ ਜਿਹੜਾ ਨਿਰਮਲ ਹੋ ਜਾਂਦਾ ਹੈ, ਜੀਵਨ ਪਵਿੱਤਰ ਹੋ ਜਾਂਦਾ, ਮੁੜ ਜੂਨਾਂ ਦੇ ਗੇੜ ਵਿੱਚ ਨਹੀਂ ਹੁੰਦਾ। ਮੈਂ ਮੂਲ ਮੰਤਰ ਦੇ ਨਾਲ ਦੋ ਸ਼ਬਦ ਆਖੇ ਸਨ ਵੀ ਦੋ ਸ਼ਬਦ ਨੇ ਵੀ ਨਿਰਭਉ ਤੇ ਨਿਰਵੈਰ। ਨਾ ਤੇ ਨਿਰਭਉ ਨੂੰ ਸੁਣ ਕੇ ਅਸੀਂ ਨਿਰਭਉ ਬਣੇ ਤੇ ਨਾ ਸਾਡੀ ਜ਼ਿੰਦਗੀ ਨਿਰਵੈਰ ਹੋਈ। ਅਸੀਂ ਤੇ ਗੁਰੂ ਗੋਦ ਵਿੱਚ ਬੈਠਿਆਂ ਵੀ ਕਈ ਵਾਰੀ ਜਿਹੜਾ ਮਾੜਾ ਜਿਹਾ ਵਿਰੋਧੀ ਹੋਵੇ ਉਹਦੇ ਵੈਰ ਦੀਆਂ ਗੱਲਾਂ ਮਨ ਨਾਲ ਹੀ ਕਰੀ ਜਾਂਦੇ, ਸਾਥੀ ਨਹੀਂ ਤੇ ਮਨ ਨਾਲ ਹੀ ਵੈਰ ਕੁੱਟੀ ਜਾਂਦਾ ਵੀ ਇਹ ਕਿੱਥੋਂ ਆ ਗਿਆ, ਅੰਦਰੋਂ ਵਿਰੋਧਤਾ ਚੱਲ ਰਹੀ ਹੈ। ਕਿਉਂਕਿ ਸਾਡੇ ਤੇ ਨਾਲ ਬੈਠੇ ਨੂੰ ਨਹੀਂ ਪਤਾ ਵੀ ਮੇਰੇ ਮਨ ਵਿੱਚ ਕੀ ਖਿਆਲ ਨੇ। ਆਪਣੇ ਖਿਆਲਾਂ ਵਿੱਚ ਕਿਸੇ ਦਾ ਬੁਰਾ ਚਿੰਤਨ ਕਰਨਾ, ਇਹ ਵੀ ਗੁਰਬਾਣੀ ਨੇ ਸੂਖਸ਼ਮ ਪਾਪ ਮੰਨਿਆ ਜੀ। ਤਾਂ ਸਤਿਗੁਰਾਂ ਆਖਿਆ ਸੀ, ਸੱਜਣਾ ਚੇਤੇ ਰੱਖੀ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਪਾਈ ਮੀਤ। ਫਿਰ ਤੇਰੇ ਜੀਵਨ 'ਚ ਤੈਨੂੰ ਦੁੱਖ ਨਹੀਂ ਲੱਗਣਾ, ਫਿਰ ਤੂੰ ਸੁਖੀ ਹੋ ਜਾਏਗਾ, ਫਿਰ ਜਿਹੜੀ ਜ਼ਿੰਦਗੀ ਜਿਹੜੀ ਸੁੱਖਾਂ ਦੇ ਨਾਲ, ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ, ਆਨੰਦਾਂ ਨਾਲ ਭਰ ਜਾਏਗੀ। ਪਰ ਆਪਾਂ ਆਖਿਆ ਬਾਬਾ ਤੂੰ ਸੁਣਾਈ ਜਾ ਆਪਣੀ ਬਾਣੀ, ਆਪਾਂ ਤੇ ਬੁਰਾ ਚਿਤਵਾਂਗੇ, ਬੁਰਾ ਕਰਾਂਗੇ ਵੀ, ਹਾਂ ਤੇਰੇ ਕੋਲ ਵੀ ਆਵਾਂਗੇ, ਠੇਕੇ 'ਤੇ ਵੀ ਜਾਵਾਂਗੇ, ਝੂਠ ਵੀ ਬੋਲਾਂਗੇ, ਦੰਭ ਵੀ ਕਰਾਂਗੇ, ਠੱਗੀ ਵੀ ਕਰਾਂਗੇ, ਤੇਰੇ ਦਰ ਦੀ ਸੇਵਾ ਵੀ ਕਰਾਂਗੇ, ਮਾੜੇ ਕੰਮ ਵੀ ਨਹੀਂ ਛੱਡਦੇ। ਪਰ ਸਤਿਗੁਰਾਂ 'ਤੇ ਸ਼ਰਤਾਂ ਰੱਖੀਆਂ ਨੇ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰੂ ਸਾਹਿਬ ਆਖਿਆ ਨਹੀਂ ਕਰਨਾ ਤੂੰ ਵਿਕਾਰ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਆਪਾਂ ਆਖਿਆ ਵੀ ਖੁੱਲ੍ਹ ਦੇ, ਪੈਸੇ ਲੈ ਲਿਆ ਕਰ, ਧਨ ਦੇ ਦਿਆਂਗੇ, ਵਿਕਾਰ ਵੀ ਕਰਨਾ ਤੇ ਨਿਰੰਕਾਰ ਤੇਰੇ ਨਾਮ ਨੂੰ ਵੀ ਜਪਣਾ। ਜਪ ਰਹੇ ਹਾਂ। ਸ਼ਰਾਬੀ ਦੇ ਹੱਥ ਵਿੱਚ ਵੀ ਕਈ ਵਾਰੀ ਸਵੇਰੇ ਗੁਟਕਾ ਹੁੰਦਾ ਵੀ ਆਪਾਂ ਵੀ ਨਿਤਨੇਮ ਕਰਨੇ ਆ, ਰੋਕਿਆ ਨਹੀਂ ਜਾ ਸਕਦਾ। ਹੋ ਸਕਦਾ ਉਹੀ ਨਿਤਨੇਮ ਇੱਕ ਦਿਨ ਉਹਦੀ ਜ਼ਿੰਦਗੀ ਨੂੰ ਬਦਲ ਦੇ, ਪਰ ਗੁਰੂ ਕਹਿੰਦਾ ਨਹੀਂ, ਮੈਂ ਆਪਣੇ ਸਿੱਖ ਨੂੰ ਵਿਕਾਰ ਨਹੀਂ ਕਰਨ ਦੇਣਾ, ਭੈੜੇ ਕੰਮਾਂ ਦੇ ਨੇੜੇ ਜਾਣਾ ਹੀ ਨਹੀਂ, ਮਾੜੇ ਕਰਮ ਤੂੰ ਨਹੀਂ ਕਰਨੇ, ਝੂਠ ਨਹੀਂ ਬੋਲਣਾ, ਠੱਗੀ ਨਹੀਂ ਕਰਨੀ, ਜਿਹੜਾ ਤੇਰਾ ਬੁਰਾ ਚਿਤਵਦਾ ਗੁਰਬਾਣੀ ਤੇ ਕਹਿੰਦੀ ਉਹਦਾ ਵੀ ਨਹੀਂ ਤੂੰ ਚੇਤਨਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਤੀਜੇ ਪਾਤਸ਼ਾਹ ਦੇ ਕੋਲ ਤਿੰਨ ਸਿੱਖ ਆ ਗਏ, ਦੋ ਸਿੱਖ ਮਾਫ ਕਰਨੇ। ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਇਓ। ਉਹਨਾਂ ਆਖਿਆ ਮਾਲਕਾ ਕੋਈ ਸਿੱਖ ਹੈ ਸਾਡਾ ਸਾਥੀ, ਬੜੀ ਵਿਰੋਧਤਾ ਕਰਦਾ ਹੈ, ਕਿਵੇਂ ਕਰੀਏ? ਸਤਿਗੁਰਾਂ ਆਖਿਆ ਭਲਾ ਕਰੋ। ਭਲਾ ਕਰਦੇ ਰਹੇ। ਮਹੀਨੇ ਕੁ ਬਾਅਦ ਫੇਰ ਆ ਗਏ, ਮਹਾਰਾਜ ਉਹ ਤੇ ਟਲਦਾ ਹੀ ਨਹੀਂ, ਹੁਣ ਕੀ ਕਰੀਏ? ਸਤਿਗੁਰਾਂ ਫੇਰ ਆਖਿਆ ਤੁਹਾਨੂੰ ਦੱਸਿਆ ਭਲਾ ਕਰੋ, ਅਸੀਂ ਬਦਲਾਂਗੇ ਥੋੜ੍ਹਾ, ਗੁਰੂ ਤੇ ਆਪਣੇ ਬਚਨ ਤੇ ਅਟੱਲ ਹੈ। ਥੋੜ੍ਹੇ ਸਮੇਂ ਬਾਅਦ ਫੇਰ ਆ ਗਏ, ਬੜੇ ਤੰਗ ਸਨ ਉਹਦੇ ਤੋਂ, ਬੜਾ ਉਹਨੇ ਸਤਾਇਆ। ਤੀਜੀ ਵਾਰ ਫਿਰ ਸੰਗਤ 'ਚ ਪੁੱਛਦੇ ਨੇ, ਮਾਲਕ ਨੇ ਆਖਿਆ ਭਲਾ ਕਰੋ। ਸਾਹਿਬਾਂ ਨੂੰ ਅਗਲਾ ਸਵਾਲ ਸਿੱਖਾਂ ਕਰ ਦਿੱਤਾ ਵੀ ਇੱਕ ਵਾਰੀ ਭਲਾ ਤੁਸੀਂ ਆਖਿਆ, ਦੋ ਵਾਰੀ ਆਖਿਆ, ਤਿੰਨ ਵਾਰੀ ਭਲਾ ਤੇ ਕਰਾਂਗੇ ਅਸੀਂ, ਤੁਹਾਡੇ ਬਚਨਾਂ ਨੂੰ ਨਹੀਂ ਮੋੜਦੇ, ਹੱਲ ਕੀ ਹੋਵੇਗਾ? ਇੱਕ ਆਮ ਸ਼ਬਦ ਬੋਲਿਆ ਜਾਂਦਾ ਪੰਜਾਬੀ 'ਚ, ਜਿਹੜਾ ਬੰਦਾ ਬਾਜ ਨਾ ਆਏ, ਸਾਡੇ ਜ਼ਿਮੀਂਦਾਰਾਂ 'ਚ ਜੱਟ ਸ਼ਬਦ ਲਾ ਕੇ ਉਹ ਬੋਲਦੇ ਨੇ, ਇੱਕ ਵੇ ਜੱਟਾ, ਦੋ ਵੇ ਜੱਟਾ, ਤੀਜੀ ਵਾਰ ਪਿਆ ਸਿਰ ਘੱਟਾ। ਸਤਿਗੁਰੂ ਕਹਿਣ ਲੱਗੇ ਤੀਜੀ ਵਾਰ ਤੁਹਾਨੂੰ ਨਹੀਂ ਲੋੜ ਪੈਣੀ, ਫਿਰ ਤੁਹਾਡਾ ਗੁਰੂ ਵਰਤੇਗਾ, ਸਾਰਾ ਕੁਝ ਪਰਮੇਸ਼ਰ ਕਰੇਗਾ। ਜੇ ਤੁਸੀਂ ਤਿੰਨ ਵਾਰੀ ਸਹਿਣ ਕਰ ਲਿਆ ਨਾ, ਤੁਹਾਡਾ ਸਿਦਕ ਬਣਿਆ ਰਿਹਾ, ਫਿਰ ਮੇਰੇ 'ਤੇ ਛੱਡ ਦਿਆ ਜੀ। ਇਹ ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਨੇ ਤੁਸੀਂ ਗੁਰੂ ਕੋਲ ਅਰਦਾਸ ਕਰ ਦਿਆ ਕਰੋ ਵੀ ਇਹ ਨਹੀਂ ਟਲਦਾ ਦਾਤਾ, ਸਾਡੇ ਵੱਲੋਂ ਅਰਦਾਸ ਹੈ ਵੀ ਤੂੰ ਇਹਦੀ ਮੱਤ ਤਬਦੀਲ ਕਰ ਦੇ। ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਕੀ ਹੁੰਦਾ ਜੀ? ਦੁਰਮਤ ਖੋਈ। ਮਾਲਕਾ ਤੂੰ ਇਹਦੀ ਖੋਟੀ ਮੱਤ ਨੂੰ ਨਾਸ਼ ਕਰ ਦੇ, ਜੇ ਸਾਡੇ ਆਖਿਆ ਨਹੀਂ ਬਾਜ ਆਉਂਦਾ ਤਾਂ। ਸਤਿਗੁਰਾਂ ਆਖਿਆ ਬਦਲ ਜਾਏਗਾ, ਤਬਦੀਲ ਹੋ ਜਾਏਗਾ ਆਪਣੇ ਆਪ, ਤੁਸੀਂ ਬਸ ਭਲਾ ਹੀ ਕਰਦੇ ਰਹੋ। ਤੇ ਸਿੱਖ ਦਾ ਕਰਮ ਹੀ ਭਲਾ ਹੈ। ਨਾਨਕ ਨਾਮ ਚੜ੍ਹਦੀ ਕਲਾ। ਅਸੀਂ ਪੰਜਾਹ ਪਾਠ ਕੀਤੇ ਜੀ ਕਿਸੇ ਨੇ ਸੁਖਮਨੀ ਸਾਹਿਬ ਜੀ ਦੇ, ਜਾਂ ਸੌ ਪਾਠ ਕੋਈ ਕਰ ਲਏ ਵੀ ਮੇਰੇ ਘਰ ਤਾਂ ਨਾ ਜੇ ਗੁਆਂਢੀ ਵੱਲ ਨਹੀਂ ਆਉਣਾ ਚਾਹੀਦਾ। ਪਰ ਜਦੋਂ ਅਰਦਾਸ ਕਰੇਗਾ ਗੁਰੂ ਕੋਲ ਆਣ ਕੇ ਆ ਤੇ ਪੜ੍ਹਨਾ ਪਏਗਾ ਨਾ ਜੀ, ਇਹ ਛੱਡੇਗਾ ਤੇ ਅਰਦਾਸ ਅਧੂਰੀ ਹੈ। ਅਖੀਰ ਤੇ ਤੇ ਕਹਿਣਾ ਪਏਗਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਰਦਾਸ ਦੀ ਰਚਨਾ ਵਾਲਿਆਂ ਨੇ ਬਾਬੇ ਨਾਨਕ ਦੀ ਅਰਦਾਸ ਦੀ ਰਚਨਾ ਹੀ ਇਹੋ ਜਿਹੀ ਕਰ ਦਿੱਤੀ ਵੀ ਤੁਸੀਂ ਚਾਹ ਕੇ ਵੀ ਕਿਸੇ ਦਾ ਬੁਰਾ ਨਹੀਂ ਕਰ ਸਕਦੇ। ਬੜਾ ਵੱਡਾ ਅਦਬ ਹੈ ਸਮੁੱਚੇ ਸੰਸਾਰ 'ਚ ਸਿੱਖ ਜਗਤ ਦਾ। ਉਸ ਅਦਬ ਨੂੰ ਅਸੀਂ ਖੁਦ ਘਟਾ ਰਹੇ ਹਾਂ ਮਰਿਆਦਾ ਨੂੰ ਭੰਗ ਕਰਕੇ। ਸਿੱਖ ਪੂਰੀ ਰਹਿਤ ਵਿੱਚ ਬਾਣੀ ਤੇ ਬਾਣੀ ਦਾ ਧਾਰਨੀ ਬਣ ਕੇ ਆਪਣੀ ਜ਼ਿੰਦਗੀ ਜੀਵੇ, ਸਮੁੱਚੀ ਦੁਨੀਆ ਆਪੇ ਤੁਹਾਡੇ ਅੱਗੇ ਗੋਡੇ ਟੇਕ ਦੇਗੀ, ਤੁਹਾਨੂੰ ਕਿਸੇ ਕੋਲ ਨਹੀਂ ਜਾਣਾ ਪੈਣਾ। ਤੁਹਾਨੂੰ ਉਹਨੇ ਆਪਣਾ ਰੂਪ ਬਣਾਇਆ, ਤੁਹਾਨੂੰ ਛਾਤੀ ਨਾਲ ਲਾ ਕੇ ਬਾਬੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਸਤਿਗੁਰਾਂ ਆਖਿਆ ਮਨ ਪਵਿੱਤਰ ਹੋ ਜਾਂਦਾ ਹੈ। ਦਰਸ਼ਨ ਭੇਟਤ ਹੋਤ ਪੁਨੀਤਾ, ਪੁਨਰਪ ਗਰਭ ਨਾ ਪਾਵਨਾ।
ਫਿਰ ਦੁਬਾਰੇ ਮੁੜ ਮੁੜ ਕੇ ਜੋਨਾਂ ਦੇ ਗੇੜ ਵਿੱਚ ਨਹੀਂ ਪਈਦਾ। ਨੌ ਨਿੱਧ ਰਿੱਧ ਸਿੱਧ ਪਾਈ ਜੋ ਤੁਮਰੈ ਮਨ ਭਾਵਨਾ। ਸਾਰੀ ਦੁਨੀਆ ਧਨ ਪਦਾਰਥ ਦੀ ਪ੍ਰਾਪਤੀ ਲਈ ਦੌੜਦੀ ਫਿਰਦੀ, ਚੌਵੀ ਘੰਟੇ ਮਨੁੱਖ ਮਿਹਨਤ ਕਰ ਰਿਹਾ ਹੈ। ਇਹਨੇ ਰਾਤ ਨੂੰ ਦਿਨ ਵਿੱਚ ਤਬਦੀਲ ਕਰ ਲਿਆ ਕੰਮ ਕਰਨ ਲਈ, ਓਵਰ ਟਾਈਮ ਲਾਉਂਦਾ, ਬਹੁਤ ਕੁਝ ਕਰਦਾ। ਬਾਣੀ ਸੇਵਾ ਸਿਮਰਨ ਵਾਸਤੇ ਓਵਰ ਟਾਈਮ ਨਹੀਂ ਇਹਦੇ ਕੋਲ। ਤੇ ਸਤਿਗੁਰ ਆਖਿਆ ਜਦੋਂ ਗੁਰੂ ਕੋਲ ਆਏਗਾ, ਗੁਰੂ ਨੂੰ ਸੱਦ ਲਏਗਾ, ਹੇ ਪ੍ਰਭੂ ਜਿਹੜਾ ਵਡਭਾਗੀ ਮਨੁੱਖ ਤੇਰੇ ਮਨ ਵਿੱਚ ਪਿਆਰਾ ਲੱਗਣ ਲੱਗ ਪੈਂਦਾ, ਉਹ ਮਾਨੋ ਦੁਨੀਆ ਦੇ ਸਾਰੇ ਨੌ ਖਜ਼ਾਨਿਆਂ ਤੋਂ ਦੁਨੀਆ ਪਲਦੀ ਜੀ ਤਿੰਨੇ ਭਵਨ। ਸਾਹਿਬ ਆਖਿਆ ਨੌ ਖਜ਼ਾਨੇ ਉਹਦੇ ਚਰਨਾਂ 'ਚ ਆ ਜਾਣਗੇ, ਕਰਾਮਾਤੀ ਤਾਕਤਾਂ ਦਾ ਉਹ ਮਾਲਕ ਬਣ ਜਾਏਗਾ, ਉਹਦੇ ਮੁਖ ਚੋਂ ਬੋਲਿਆ ਹਰ ਸ਼ਬਦ ਪੂਰਾ ਹੋਵੇਗਾ, ਦੁਨੀਆ ਉਹਦੇ ਆਖੇ ਲੱਗੇਗੀ। ਅੱਗੇ ਸਾਹਿਬ ਕਹਿਣ ਲੱਗੇ, ਸੰਤ ਬਿਨਾ ਮੈਂ ਥਾਉ ਨਾ ਕੋਈ, ਅਵਰ ਨਾ ਸੂਝੈ ਜਾਵਨਾ, ਮੋਹਿ ਨਿਰਗੁਣ ਕੋ ਕੋਈ ਨਾ ਰਾਖੈ, ਸੰਤਾਂ ਸੰਗ ਸਮਾਵਨਾ। ਹੇ ਭਾਈ, ਗੁਰੂ ਤੋਂ ਬਿਨਾ ਮੇਰਾ ਹੋਰ ਕੋਈ ਆਸਰਾ ਹੀ ਨਹੀਂ, ਕਿਸੇ ਹੋਰ ਥਾਂ ਜਾਣਾ ਮੈਨੂੰ ਚੰਗਾ ਵੀ ਨਹੀਂ ਲੱਗਦਾ ਤੇ ਨਾ ਹੀ ਸੁਝਦਾ ਹੈ। ਹੇ ਭਾਈ, ਮੇਰੀ ਗੁਣਹੀਨ ਦੀ ਗੁਰੂ ਤੋਂ ਬਿਨਾ ਹੋਰ ਕੋਈ ਬਾਂਹ ਨਹੀਂ ਫੜਦਾ, ਕਿਉਂਕਿ ਜਦੋਂ ਗੁਰੂ ਬਾਂਹ ਫੜਦਾ ਫਿਰ ਬਾਂਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਹੀ ਪ੍ਰਭੂ ਚਰਨਾਂ ਵਿੱਚ ਲੀਨ ਹੋਇਆ ਜਾ ਸਕਦਾ ਹੈ, ਗੁਰੂ ਰੱਬ ਨਾਲ ਮਿਲਾਪ ਕਰਾ ਸਕਦਾ, ਦੂਜਾ ਕੋਈ ਨਹੀਂ। ਕਹੋ ਨਾਨਕ ਗੁਰ ਚਲਤ ਦਿਖਾਇਆ, ਮਨ ਮਦੇ ਹਰ ਹਰ ਰਾਮ ਨਾਮ। ਹੇ ਨਾਨਕ ਆਖ, ਗੁਰੂ ਨੇ ਮੈਨੂੰ ਅਚਰਜ ਤਮਾਸ਼ਾ ਵਿਖਾ ਦਿੱਤਾ ਹੈ। ਮੈਂ ਆਪਣੇ ਮਨ ਵਿੱਚ ਹਰ ਵੇਲੇ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣ ਰਿਹਾ ਹਾਂ। ਮੈਨੂੰ ਉਹ ਆਨੰਦ ਪ੍ਰਾਪਤ ਹੋ ਗਿਆ ਜਿਹੜਾ ਅਸੀਂ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਗੁਰੂ ਕਿਰਪਾ ਕਰੇ ਇਹ ਅਵਸਥਾ ਸਾਨੂੰ ਸਾਰਿਆਂ ਨੂੰ ਮਿਲੇ। ਸਾਡੇ ਹਿਰਦੇ ਵਿੱਚ ਆਪ ਮਾਲਕ ਵਸਦੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।